ਓ ਯਾਰ ਸ਼ੀਲੂ, ਮੇਰੀ ਗੱਲ ਸੁਣੋ, ਜੇ ਪਲੇਅਰ ਇਹ ਹੁਣ ਝੂਠ ਬੋਲਦੇ ਨੇ ਵੀ ਟੱਚ ਨਹੀਂ ਹੋਇਆ, ਉਹ ਕਹਿੰਦਾ ਟੱਚ ਹੋਇਆ, ਹੁਣ ਰੈਫਰੀ ਦਾ ਕੀ ਕਸੂਰ ਹੈ? ਹਰੇਕ ਐਦੂੰ ਬਾਅਦ ਰੈਫਰੀ ਦਾ ਫੈਸਲਾ ਮੰਗਿਆ ਜਾਊਗਾ, ਕਿਸੇ ਪਲੇਅਰ ਦੀ ਨਹੀਂ ਸੁਣੀ ਜਾਣੀ। ਜੇ ਮੇਰੀ ਗੱਲ ਸੁਣ ਲਓ, ਜੇ ਪਲੇਅਰ ਦਾ ਫੈਸਲਾ ਨਹੀਂ ਮੰਨਣਾ, ਰੈਫਰੀ ਦਾ ਫੈਸਲਾ ਮੰਨਿਆ ਜਾਊਗਾ। ਜੇ ਉਹਨੇ ਤੁਸੀਂ ਹੋਲਡ ਕਰਾ ਸਕਦੇ ਹੋ, ਨਹੀਂ ਫੈਸਲਾ ਰੈਫਰੀ ਦਾ ਮੰਨਿਆ ਜਾਣਾ। ਮੈਚ ਸਟਾਰਟ ਕਰਾਓ ਯਾਰ।
ਕਰਵਾਓ ਜੀ ਮੈਚ ਸ਼ੁਰੂ।
ਤਕੜੇ ਪਲੇਅਰ ਹੋ ਕੇ ਰੌਲਾ ਪਾਉਂਦੇ ਯਾਰ।
ਮੈਚ ਕਰਵਾ ਦਿਓ ਬਾਈ ਸ਼ੁਰੂ।
ਹੈਲੋ ਬਾਈ, ਦੋਨੇ ਟੀਮਾਂ ਦੇ ਕੋਚਾਂ ਨੂੰ ਬੇਨਤੀ ਆ, ਇੱਕ ਮਿੰਟ ਕੌਡੀ ਨਾ ਪਾਈਂ ਬੱਲੇ, ਇੱਕ ਮਿੰਟ, ਇੱਕ ਮਿੰਟ ਕੌਡੀ ਨਾ ਪਾਈਂ। ਬਾਈ ਜੇ ਰੀਪਲੇ ਲੈਣਾ, ਪਿਆਰ ਨਾਲ ਰੀਪਲੇ ਮਿਲ ਜੂਗਾ, ਠੀਕ ਆ? ਐਦਾਂ ਰੈਫਰੀ ਦੇ ਪ੍ਰੈਸ਼ਰ ਪਾ ਕੇ ਰੀਪਲੇ ਨਹੀਂ ਮਿਲਣਾ, ਠੀਕ ਆ? ਜੇ ਤੁਹਾਨੂੰ ਕੋਈ ਇਤਰਾਜ਼ ਲੱਗਦਾ, ਰੀਪਲੇ ਦੀ ਅਪੀਲ ਕਰ ਦਿਓ, ਠੀਕ ਆ? ਸਾਰੀ ਟੀਮ ਭੱਜ ਕੇ ਰੈਫਰੀ ਕੋਲੇ ਆਉਣੇ ਹੋ ਯਾਰ, ਇਹ ਕੋਈ ਗੱਲ ਥੋੜੀ ਬਣਦੀ ਆ, ਠੀਕ ਆ? ਪਲੀਜ਼ ਰਿਕੁਐਸਟ ਆ ਭਰਾ ਮੇਰੇ ਦੋਨੇ ਟੀਮਾਂ ਨੂੰ, ਠੀਕ ਆ? ਦੋਨਾਂ ਟੀਮਾਂ ਨੂੰ ਰਿਕੁਐਸਟ ਆ ਭਰਾ ਮੇਰੇ, ਰੀਪਲੇ ਲੈ ਲਓ ਪਿਆਰ ਨਾਲ।
ਕੱਪ ਲਈ ਸ਼ੇਰ ਦਾ, ਸ਼ੀਲੂ ਦਾ ਇੱਕੋ ਜੱਫਾ ਬਾਈ, ਕਹਿੰਦੇ 2000 ਦਾ ਆ ਦਰਸ਼ਕ।